ਮੈਂ ਸਰਵਣ ਸਿੰਘ ਪੰਧੇਰ, ਇਸ ਵੇਲੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਥੇ ਅਸੀਂ ਆਏ ਆ। ਜਿਹੜੇ ਅੰਮ੍ਰਿਤਸਰ ਦੇ ਬਹੁਤ ਸਾਰੇ ਜਿਹੜੇ ਪਿੰਡਾਂ ਦੇ ਕਿਸਾਨ ਆ, ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਈ ਹੋਈ ਆ, ਉਹ ਆਏ ਆ। ਬਹੁਤ ਸਾਰੇ ਕਿਸਾਨਾਂ ਨੇ, ਜਿੱਦਾਂ ਅਦਲੀਆਲ ਹੋ ਗਿਆ, ਲਦੇਹ ਪਿੰਡ ਹੋ ਗਿਆ, ਰਾਜਾ ਸਾਂਸੀ ਪਿੰਡ ਹੋ ਗਿਆ, ਬਹੁਤ ਸਾਰੇ ਪਿੰਡ ਪਹਿਲੋਂ ਵੀ ਫਾਰਮ ਜਮ੍ਹਾਂ ਕਰਵਾ ਗਏ, ਇਹਨਾਂ ਨੂੰ ਆਪਣੇ ਇਤਰਾਜ਼ ਦੇ ਕੇ ਗਏ ਆ। ਬਹੁਤ ਸਾਰੇ ਕਿਸਾਨ ਅੱਜ ਆ ਰਹੇ ਨੇ, 50-60 ਕਿਸਾਨ ਅੱਜ ਫਾਰਮ ਫੜੇ ਹੋਏ ਆ, ਆਪਣੇ ਇਤਰਾਜ਼ ਜਮ੍ਹਾਂ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਨਹੀਂ ਖੋਵਾਂਗੇ। ਚੰਗੀ ਗੱਲ ਹੈ, ਤੇ ਅੱਜ ਇਤਰਾਜ਼ ਤਾਂ ਕਿਸਾਨਾਂ ਨੇ ਦੇ ਦਿੱਤੇ, ਇਸ ਕਰਕੇ ਤੁਰੰਤ ਪ੍ਰਭਾਵ ਨਾਲ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਸੀ। ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਪੁੱਡਾ ਦਾ ਜਿਹੜਾ ਇਹ ਹੈੱਡ ਆਫਿਸ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਇਤਰਾਜ਼ ਦੇਣ ਆਏ ਆ। ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੁਰੰਤ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ। ਇੱਕ ਤੁਹਾਨੂੰ ਦੱਸ ਦਈਏ ਵੀ ਇਹ 100 ਕਿੱਲਾ ਜ਼ਮੀਨ ਆ ਜਿਹੜੀ ਇੱਥੇ ਪੁਰਾਣੀ ਗੁਮਟਾਲਾ ਜੇਲ੍ਹ ਹੁੰਦੀ ਸੀ, ਸਾਰੇ ਜਾਣਦੇ ਆ। ਇਹਨੂੰ ਵਿਕਸਿਤ ਕਰ ਲਈ ਇਹ ਜ਼ਮੀਨ, ਇਹ ਲਗਭਗ ਲੈਂਡ ਪੂਲਿੰਗ ਪਾਲਿਸੀ ਲਾ ਲਓ ਹੁਣ। ਔਰ ਅੱਗੇ ਪ੍ਰਤਾਪਪੁਰ ਜੇਲ੍ਹ ਚਲੀ ਗਈ। ਲਗਭਗ ਹੁਣ ਮੈਂ ਪਤਾ ਕਰਾਇਆ, 10-15% ਹੀ ਇੱਥੇ ਕੋਠੀਆਂ ਬਣੀਆਂ, ਪਲਾਟ ਵਿਕੇ ਹੋਏ ਆ। 8 ਸਾਲਾਂ ਵਿੱਚ 10, 12, 15% ਸਿਰਫ ਜਿਹੜੀ ਆ ਉਹ ਇੱਥੇ ਪਲਾਟ ਵਿਕਿਆ। 1 ਕਰੋੜ ਰੁਪਈਆ, 200 ਗਜ ਦਾ ਪਲਾਟ 1 ਕਰੋੜ ਦਾ ਵਿਕਣਾ। ਇੱਥੇ ਗਾਹਕ ਹੀ ਕੋਈ ਨਹੀਂ ਹੈਗਾ। ਜੇ ਇਹਨੂੰ ਪੂਰਾ ਸਮਾਂ ਲਾ ਲਈਏ ਤੇ 40-50 ਸਾਲਾਂ 'ਚ ਇਹ ਕਲੋਨੀ ਵਿਕਸਿਤ ਹੋਣੀ ਆ। ਤੇ ਭਈ ਜਿਹੜੇ ਸਾਡੇ ਕਿਸਾਨ ਨੂੰ ਕਹਿੰਦੇ ਆ ਵੀ ਤੁਹਾਨੂੰ ਕਰੋੜਾਂ ਰੁਪਈਏ ਦਾਂਗੇ, 3 ਸਾਲ ਦਾ ਠੇਕਾ ਦੇਣਾ, ਮਗਰਲੇ 40 ਸਾਲ ਭਈ ਕਿਹੜਾ ਬੈਠਾ ਰਹੂਗਾ? ਜੇ ਪੁੱਡਾ ਆਪਦੀ ਕਲੋਨੀ ਵਿਕਸਿਤ ਕਰਕੇ ਸਮੇਂ ਸਿਰ ਨਹੀਂ ਵੇਚ ਸਕਿਆ ਤੇ ਹੋਰ ਕਲੋਨੀਆਂ ਕਿੱਥੋਂ ਵੇਚ ਲੂਗਾ? ਤੋ ਇਹ ਕਿਵੇਂ ਨਾ ਕਿਵੇਂ ਕਿਸਾਨਾਂ ਕੋਲੋਂ ਜ਼ਮੀਨ ਖੋਹਣ ਦੀ ਤਿਆਰੀ ਹੋ ਰਹੀ ਹੈ, ਜਿਹਦੇ ਵਿਰੋਧ ਵਿੱਚ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਲਗਭਗ ਆਮ ਆਦਮੀ ਪਾਰਟੀ ਦੇ ਵਿੱਚ, ਵੇਖੋ ਦਿਲ ਸਾਰਿਆਂ 'ਚ ਹੁੰਦੇ ਆ, ਕੋਈ ਸਰਪੰਚ ਬਣ ਜੇ, ਚੇਅਰਮੈਨ ਬਣ ਜੇ, 20 ਬੰਦੇ ਅਸਤੀਫਾ ਦੇ ਕੇ ਚਲੇ ਗਏ ਵੀ ਭਾਈ ਸਾਹਿਬ ਤੁਹਾਡੀ ਪਾਲਿਸੀ ਮਾੜੀ ਆ। ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ ਵੀ ਜੇ ਲੋਕ ਨਹੀਂ ਚਾਹੁੰਦੇ, ਜ਼ਬਰਦਸਤੀ ਜ਼ਮੀਨ ਨਾ ਖੋਹੀਏ। ਆਉਣ ਵਾਲੇ ਸਮੇਂ ਦੇ ਵਿੱਚ 11 ਨੂੰ ਵਿਸ਼ਾਲ ਮੋਟਰਸਾਈਕਲ ਮਾਰਚ ਕਰਾਂਗੇ। ਇਹਤੋਂ ਅਗਾਂਹ 20 ਨੂੰ ਜਲੰਧਰ ਦੇ ਵਿੱਚ ਵੱਡੀ ਮਹਾਰੈਲੀ ਹੋਊਗੀ। ਕੱਲ੍ਹ ਵੀ ਅਸੀਂ ਪੀਸੀ ਸੱਦ ਰਹੇ ਹਾਂ ਜਲੰਧਰ ਦੇ ਵਿੱਚ, ਸਾਡੀ ਕੇਐਮਐਮ ਦੀ ਮੀਟਿੰਗ ਹੋਣੀ ਆ ਤੇ ਉੱਥੇ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਵੀ ਸਾਡੀ ਜਥੇਬੰਦੀ ਵੱਲੋਂ ਕੀਤਾ ਜਾਊਗਾ। ਇਹੀ ਸਰਪੰਚ ਸਾਹਿਬ ਨੇ ਅਦਲੀਆਲ ਦੇ, ਜਿਹੜੇ ਚੰਡੀਗੜ੍ਹ ਆਪਣਾ ਇਤਰਾਜ਼ ਜਮ੍ਹਾਂ ਕਰਾਉਣ ਗਏ ਸੀ, ਪਰ ਉਹਨਾਂ ਨੂੰ ਧੱਕੇ ਮਾਰ ਕੇ ਕੱਢਿਆ, ਆਪਦੀ ਵੀਡੀਓ ਪਾ ਕੇ ਉੱਥੋਂ ਆਏ ਸੀ ਵੀ ਇਹ ਠੀਕ ਨਹੀਂ ਕਰ ਰਹੀ ਆਮ ਆਦਮੀ ਪਾਰਟੀ। ਤੋ ਇਸ ਕਰਕੇ ਅਸੀਂ ਚਾਹਾਂਗੇ ਪੰਜਾਬ ਦੇ ਲੋਕਾਂ ਨੂੰ, ਜਿਹੜਾ ਭਰਮ ਫੈਲਾਇਆ ਜਾ ਰਿਹਾ ਨਾ, ਤੋਲੀ ਨੰਗਲ 'ਚ ਕੋਈ ਕਿਸਾਨ ਕਹਿੰਦੇ ਸੁਣੇਗੇ ਵੀ ਪਾਲਿਸੀ ਵਾਪਸ ਲੈ ਲਈ ਆ, ਇਹ ਨਹੀਂ ਹੈਗਾ। ਪਾਲਿਸੀ ਹਜੇ ਜਿਉਂ ਦੀ ਤਿਉਂ ਆ। ਇਸ ਕਰਕੇ ਕਿਸਾਨ ਨਾ ਸਮਝਣ, ਕਿਸਾਨਾਂ ਨੂੰ ਸਰਕਾਰ ਗੁੰਮਰਾਹ ਕਰ ਰਹੀ ਆ। ਸੰਘਰਸ਼ ਤੋਂ ਬਗੈਰ ਪਾਲਿਸੀ ਵਾਪਸ ਨਹੀਂ ਹੋਣੀ। ਕਿਸੇ ਕੀਮਤ ਤੇ ਪੰਜਾਬ ਦੀਆਂ ਜ਼ਮੀਨਾਂ ਧੱਕੇ ਨਾਲ ਅਸੀਂ ਖੋਹਣ ਨਹੀਂ ਦਿਆਂਗੇ। ਧੰਨਵਾਦ।